ਅੱਜ ਤੜਕਸਾਰ ਫਿਰ ਤੋਂ ਗੁਰਦਾਸਪੁਰ ਦੇ ਪਿੰਡ ਮੀਰ ਕਚਾਨਾ ਵਿੱਚ ਪੁਲਿਸ ਅਤੇ ਇੱਕ ਬਦਮਾਸ਼ ਦਰਮਿਆਨ ਮੁਕਾਬਲਾ ਜਿਹੜਾ ਹੈ ਉਹ ਹੋਇਆ, ਜਿਸ ਵਿੱਚ ਬਦਮਾਸ਼ ਦੀ ਲੱਤ ਤੇ ਗੋਲੀ ਲੱਗੀ ਹੈ ਤੇ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ ਹੈ। ਪੁਲਿਸ ਅਧਿਕਾਰੀਆਂ ਤੋਂ ਮਿਲੀ ਜਾਣਕਾਰੀ ਅਨੁਸਾਰ ਜ਼ਖਮੀ ਹੋਏ ਬਦਮਾਸ਼ ਦਾ ਨਾਂ ਰਵੀ ਮਸੀਹ ਦੱਸਿਆ ਜਾ ਰਿਹਾ ਹੈ ਤੇ ਅਟਾਰੀ ਥਾਣਾ ਘੁੰਮਣ ਕਲਾਂ ਦਾ ਰਹਿਣ ਵਾਲਾ ਹੈ। ਬੀਤੀ ਤਿੰਨ ਜੂਨ ਨੂੰ ਕਲਾਨੌਰ ਵਿਖੇ ਇੱਕ ਦੁਕਾਨ ਤੇ ਗੋਲੀਬਾਰੀ ਕਰਨ ਦੀ ਵਾਰਦਾਤ ਅ, ਦੇ ਵਿੱਚ ਜਿਹੜਾ ਹੈ ਰਵੀ ਮਸੀਹ ਮੁੱਖ ਦੋਸ਼ੀ ਦੱਸਿਆ ਜਾ ਰਿਹਾ ਸੀ ਤੇ ਮਾਮਲੇ ਵਿੱਚ ਉਸ ਦੀ ਸਾਥੀ ਨੂੰ ਵੀ ਜਿਹੜਾ ਉਸਦੇ ਸਾਥੀ ਨੂੰ ਵੀ ਪਹਿਲੇ ਹੀ ਗ੍ਰਿਫਤਾਰ ਕਰ ਲਿਆ ਗਿਆ।
ਅਹ ਕਿੰਨੇ ਪਰਸਨ ਸੀ ਸਰ ਇਹ ਟੋਟਲ?
ਕਿੰਨੇ ਰਾਉਂਡ ਸਰ ਫਾਇਰ?
ਦੇਖੋ, ਅਹ, ਅਹ, ਇਹਦੇ ਚ ਬਾਕੀ ਸਾਰੀ ਹਿਸਟਰੀ ਅਸੀਂ ਐਸਰਟੇਨ ਕਰ ਰਹੇ ਹੈਗੇ। ਐਜ਼ ਆਫ ਨਾਓ ਜਿਹੜਾ ਹੈਗਾ ਆਹ ਜਿਹੜਾ ਮੇਨ ਵਾਂਟਡ ਸੀ ਆ ਬਾਨਵੇਂ ਨੰਬਰ ਐਫ ਆਈ ਆਰ ਜਿਹੜਾ ਹੈਗਾ ਅਹ, ਕਲਾ ਕਲਾਨੌਰ ਇਹਦਾ ਨਾਮ ਰਵੀ ਮਸੀਹ ਹੈਗਾ।
ਕੀ ਨਾਮ ਕੀ ਹੈ ਸਰ ਇਹਦਾ? ਰਵੀ ਕਿੱਥੋਂ ਦਾ?
ਆ ਵਿਲੇਜ ਅਟਾਰੀ ਹੈ, ਘੁੰਮਣ ਕਲਾਂ ਦਾ ਰਹਿਣ ਵਾਲਾ ਹੈਗਾ। ਐਂਡ ਇਹਦੇ ਤੋਂ ਇੱਕ ਵੈਪਨ ਵੀ ਬਰਾਮਦ ਹੋਇਆ। ਇਸ ਤੋਂ ਇਲਾਵਾ ਜਿਹੜਾ ਬਾਈਕ ਵੀ ਬਰਾਮਦ ਹੋਈ ਹੈ। ਬਾਕੀ ਅਸੀਂ ਪੁੱਛਗਿੱਛ ਕਰ ਰਹੇ ਹਾਂ ਕਿ ਵੀ ਇਹਦਾ ਕੀ।
ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੈ?
ਤੇ ਦੇਖੋ, ਉਹ ਸਾਰੀ ਚੀਜ਼ ਅਸੀਂ ਦੇਖ ਰਹੇ ਹਾਂ, ਐਜ਼ ਆਫ ਨਾਓ ਜਿਹੜਾ ਅਹ, ਜਿਹੜਾ ਸਾਡਾ ਆ ਸੀ ਕਿ ਕਿਉਂਕਿ ਇਨੀਸ਼ੀਅਲੀ ਐਕਸਚੇਂਜ ਆਫ ਫਾਇਰ ਹੋਇਆ ਸੀਗਾ, ਪੁਲਿਸ ਪਾਰਟੀ ਤੇ ਫਾਇਰ ਕੀਤਾ ਸੀ।
ਸੋ ਕਿੰਨੇ ਫਾਇਰ
ਤੋ ਉਹ ਸਰ ਅਭੀ ਐਜ਼ ਆਫ ਨਾਓ ਅਸੀਂ ਸਾਰੀ ਚੀਜ਼ਾਂ ਅਸੀਂ ਫੈਕਟ ਜਿਹੜਾ ਹੈਗਾ ਉਹ ਅਸਰਟੇਨ ਕਰ ਰਹੇ ਹਾਂ।
ਫਿਰੌਤੀ ਪ੍ਰਾਪਤ ਵੀ ਕੀਤੀ ਸੀ ਪੁਲਿਸ ਨੇ?
ਕਿੰਨੇ ਫਾਇਰ ਸਰ ਕੀਤੇ ਗਏ?
ਦੇਖੋ, ਉਹ ਸਾਰੀ ਚੀਜ਼ਾਂ ਦੀ ਇਨਵੈਸਟੀਗੇਸ਼ਨ ਦਾ ਸਬਜੈਕਟ ਹੈ ਜੀ।
ਤੇ ਫਾਇਰ ਕਿੰਨੇ ਕੀਤੇ ਗਏ ਇਸ ਵੇਲੇ?
ਫਾਇਰ
ਹੈਂ?
ਕਿ- ਕਿੰਨੇ ਫਾਇਰ?
ਕਿੰਨੇ ਫਾਇਰ ਹੋਏ?
ਨਹੀਂ, ਇਹਦੇ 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 ਵੱਲੋਂ ਅਹ, ਜਿਹੜਾ ਇੱਕ ਫਾਇਰ ਕੀਤਾ ਗਿਆ ਸੀਗਾ, ਉਹ ਉੱਥੇ ਅਹ, ਜਿਹੜਾ ਹੈਗਾ ਅਹ, ਜਿਹੜਾ ਅਹ, ਨਹਿਰ ਦੇ ਅਹ, ਨੇੜੇ ਹੀ ਉੱਥੇ ਵੱਜਿਆ ਸੀ।
ਪੁਲਿਸ ਵੱਲੋਂ ਤੇ ਨਹੀਂ ਕੋਈ ਜ਼ਖਮੀ ਹੋਏ?
ਤਾਂ ਪੁਲਿਸ ਵੱਲੋਂ ਵੀ ਪੁਲਿਸ ਅਹ, ਪੁਲਿਸ ਨੂੰ ਉਹਦੀ ਆੜ ਮਿਲ ਗਈ ਸੀ, ਇਸ ਕਰਕੇ ਅਹ, ਪੁਲਿਸ ਦਾ ਬਚਾਅ।
ਸੋ ਮੇਨ ਸਰ ਇਹ ਉਹਦੇ ਚ ਹੀ ਵਾਂਟਡ ਸੀਗਾ ਜਿਹੜਾ?
ਦੇਖੋ, ਮੇਨ ਐਜ਼ ਆਫ ਨਾਓ, ਦੇਖੋ, ਬ- ਬੜਾ ਹੀ ਜਲਦੀ ਹੋਗਾ ਕਿਸੇ ਚੀਜ਼ ਨੂੰ ਕਹਿਣਾ। ਐਜ਼ ਆਫ ਨਾਓ ਅਸੀਂ ਬੰਦੇ ਨੂੰ ਜਸਟ ਫੜਿਆ ਹੀ ਹੈਗਾ, ਇਹਨੂੰ ਅਸੀਂ ਮੈਡੀਕਲ ਅਸਿਸਟੈਂਸ ਲਈ ਭੇਜਿਆ ਹੈਗਾ। ਬਾਕੀ ਚੀਜ਼ ਅਸੀਂ ਇਹਦੀ ਪੁੱਛਗਿੱਛ ਕਰਕੇ ਫਿਰ ਆਗੇ ਜੋ ਫਰਦਰ ਇਨਵੈਸਟੀਗੇਸ਼ਨ।
ਇੰਜਰੀ ਕੀ ਹੈ ਸਰ ਉਹਦੀ?
ਗੋਲੀ ਕਿੱਥੇ ਲੱਗੀ ਹੈ?
ਪਹਿਲਾਂ ਲੈਗ ਸ਼ਾਟ ਹੋਇਆ, ਇਹਦੇ ਤੇ ਲੱਤ 'ਚ ਗੋਲੀ ਲੱਗੀ।
ਸਰ, ਕੀ ਕਾਰਨ ਹੈ ਕਿ ਹਰ ਟਾਈਮ ਜਦੋਂ ਵੀ ਹੁੰਦਾ ਐਨਕਾਊਂਟਰ ਲੱਗ ਹੀ ਜਾਂਦੇ ਆ?
ਦੇਖੋ ਜੀ, ਬੜਾ ਬੜਾ ਸਿੰਪਲ ਹੈ ਜੀ, ਪੁਲਿਸ ਸੈਲਫ ਡਿਫੈਂਸ 'ਚ ਫਾਇਰ ਕਰਦੀ ਹੈਗੀ। ਸੈਲਫ ਡਿਫੈਂਸ 'ਚ ਵੀ ਅ, ਬੜਾ ਇਹਦੇ 'ਚ ਹੈ ਕਿ ਉਹਨਾਂ ਨੂੰ ਮਿਨੀਮਮ ਜਿਹੜਾ ਹੈਗਾ ਅ, ਜਿਹੜਾ ਹੈਗਾ ਸੇਫਟੀ, ਸਾਰੀ ਸੇਫਟੀ ਨੂੰ ਧਿਆਨ 'ਚ ਰੱਖ ਕੇ ਫਾਇਰ ਕਰਨਾ ਹੁੰਦਾ ਜੀ। ਇਸ ਕਰਕੇ ਅਸੀਂ ਜੀ ਵਾਈਟਲ ਇੰਜਰੀ ਤੋਂ ਹਮੇਸ਼ਾ ਅ, ਅ, ਕਰਦੇ ਹੈਗੇ ਜੀ। ਅਸੀਂ ਅ, ਇਹਦੇ 'ਚ ਬੜਾ ਹੀ ਪ੍ਰੀਕਾਸ਼ਨ ਵਰਤਦੇ ਹੈਗੇ ਜੀ।
ਠੀਕ ਹੈ।